ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਨੀਰੂ ਬਿਜਲਵਾਨ। ਮੋਹਾਲੀ ਸੀਆਈਏ ਸਟਾਫ ਨੂੰ ਅੱਜ ਇੱਕ ਵੱਡੀ ਸਫਲਤਾ ਮਿਲੀ ਹੈ, ਡੀਐਸਪੀ ਸਾਡੇ ਨਾਲ ਮੌਜੂਦ ਨੇ। ਸਰ, ਸਭ ਤੋਂ ਪਹਿਲੀ ਗੱਲ ਤਾਂ ਅਗਰ ਗੱਲ ਕੀਤੀ ਜਾਏ, ਇਹਨਾਂ ਦੇ ਵਿਚਕਾਰ ਮਕੈਨਿਕ ਵੀ ਹੈ, ਚਾਬੀ ਬਣਾਉਣ ਵਾਲੇ ਵੀ ਹੈ ਤੇ ਘੱਟੋ ਘੱਟ ਇਹਨਾਂ ਦੇ ਵਿੱਚ ਨਾਬਾਲਿਗ ਵੀ ਸ਼ਾਮਿਲ ਨੇ।
ਜੀ ਮੈਮ, ਇਹ ਮੈਮ ਸਾਡੇ ਸੀ ਆਈ ਏ ਦੀ ਟੀਮ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਖੁਫੀਆ ਤੌਰ ਤੇ, ਜਿਹਦੇ ਤੇ ਸਾਡੇ ਸੀ ਆਈ ਏ ਇੰਸਪੈਕਟਰ ਸਾਹਿਬ ਨੇ ਸਵਿਫਟਲੀ ਐਕਟ ਕਰਦੇ ਹੋਏ ਜਿਹੜੇ ਹੈਗੇ ਆ ਇੱਕ ਹਰਮਨਜੋਤ ਤੇ ਇੱਕ ਹੋਰ ਲੜਕੇ ਨੂੰ ਪਹਿਲਾਂ ਅ, ਆਪਣਾ ਅਰੈਸਟ ਕੀਤਾ ਗਿਆ ਸੀਗਾ, ਜੋ ਕਿ ਖਰੜ ਏਰੀਆ ਵਿੱਚ ਮੋਟਰਸਾਈਕਲ ਚੋਰੀ ਕਰਨ ਆਏ ਸੀਗੇ, ਜਿਨ੍ਹਾਂ ਦੀ ਫਰਦਰ ਇੰਟਰੋਗੇਸ਼ਨ ਤੇ ਬਾਕੀ ਜਿਹੜੇ ਦੋਸ਼ੀ ਇਹਨਾਂ ਦੇ ਨਾਲ ਦੇ ਸਾਥੀ ਫੜੇ ਗਏ, ਤਾਂ ਉਹ ਤੋਂ ਜੋ ਕਲੀਅਰ ਹੋਇਆ ਕਿ ਇਹ ਕਾਫੀ ਲੰਬੇ ਸਮੇਂ ਤੋਂ, ਪਿਛਲੇ ਸੱਤ ਅੱਠ ਮਹੀਨੇ ਤੋਂ ਜਿਹੜਾ ਹੈਗਾ ਖਰੜ ਤੇ ਟਰਾਈ ਸਿਟੀ ਏਰੀਆ ਦੇ ਵਿੱਚ ਮੋਟਰਸਾਈਕਲ, ਸਪੈਸ਼ਲੀ ਜਿਹੜੇ ਲਗਜ਼ਰੀ ਮੋਟਰਸਾਈਕਲ, ਸਪੋਰਟਸ ਮੋਟਰਸਾਈਕਲ, ਉਹਨਾਂ ਦੀ ਚੋਰੀ ਕਰ ਰਹੇ ਸੀਗੇ। ਤੇ ਜਿਨ੍ਹਾਂ ਦੇ ਟੋਟਲ ਕਰ ਕਰਕੇ ਜਿਹੜੇ ਟੋਟਲ ਗਿਆਰਾਂ ਬੰਦੇ ਇਹਦੇ 'ਚ ਆਇਡੈਂਟੀਫਾਈ ਹੋਏ ਸੀਗੇ, ਤੇ ਉਹਨਾਂ ਵਿੱਚੋਂ ਜਿਹੜੇ ਦਸ ਬੰਦੇ ਸਾਡੇ ਅਰੈਸਟ ਨੇ, ਸੱਤ ਮੇਜਰ ਨੇ ਤੇ ਤਿੰਨ ਜੁਵੇਨਾਈਲ ਨੇ। ਇੱਕ ਹਲੇ ਦੋਸ਼ੀ ਗ੍ਰਿਫਤਾਰ ਕਰਨਾ ਬਾਕੀ ਹੈ। ਜਿਹੜਾ ਉਹ ਮੇਨ ਦੋਸ਼ੀ ਅ, ਜਿਹੜਾ ਗ੍ਰਿਫਤਾਰ ਕਰਨ ਵਾਲਾ ਬਾਕੀ ਹੈ, ਉਹ ਮਕੈਨਿਕ ਹੈ। ਉਹ ਕਿਵੇਂ ਅੱਗੇ ਕਰਨਾ ਸੀ ਉਹਨੇ ਸਿਖਾਇਆ ਸੀਗਾ। ਉਸ ਤੋਂ ਇਲਾਵਾ ਬਾਕੀ ਮੁੰਡਿਆਂ ਨੇ ਅੱਗੇ ਸਿੱਖਿਆ ਸੀ, ਕੋਈ ਇਸਨੇ ਚਾਬੀ ਬਣਾਈ, ਤੇ ਉਹ ਸਾਰੇ ਕਰ ਕੁਰ ਕੇ ਮੈਮ ਟੋਟਲ ਇਹਨਾਂ ਚੋਂ ਜਿਹੜੇ ਹੈਗੇ ਆ ਮੋਰ ਦੈਨ ਪੰਜਾਹ ਮੋਟਰਸਾਈਕਲ ਸੀ ਜਿਹੜੇ ਆਇਡੈਂਟੀਫਾਈ ਹੋਏ ਸੀਗੇ। ਉਹਨਾਂ ਚੋਂ ਜਿਹੜੇ ਸਾਡੀ ਸੀ ਆਈ ਏ ਟੀਮ ਨੇ ਹੈਗੇ ਜੀ ਸੰਤਾਲੀ ਫਿਜ਼ੀਕਲੀ ਸਾਡੇ ਕੋਲ ਜਿਹੜੇ ਆ ਇਨ ਪੋਜੈਸ਼ਨ ਹੈਗੇ ਨੇ, ਤੇ ਅਦਰ ਦੈਨ that ਜਿਹੜੇ ਜਿੱਦਾਂ ਖਮਾਣੋ ਥਾਣੇ 'ਚ ਆਇਡੈਂਟੀਫਾਈ ਹੋਏ ਨੇ, ਸੋਹਾਣਾ ਥਾਣੇ 'ਚ ਹੋਰ ਵੀ ਹੈ, ਜਿਨ੍ਹਾਂ 'ਚ ਇਹ ਬਾਉਂਡ ਡਾਊਨ ਹੋਏ ਹੋਏ ਨੇ ਤਿੰਨ ਦੋ ਸੌ ਸੱਤ 'ਚ, ਜਿਨ੍ਹਾਂ ਨੂੰ ਆਪਣੀ ਇੰਟੀਮੇਸ਼ਨ ਆਪਾਂ ਕੰਸਰਨਡ ਐਸਐਚਓਜ਼ ਨੂੰ ਭੇਜੀ ਹੈ ਤੇ ਜਿਨ੍ਹਾਂ ਦੀ ਰਿਕਵਰੀ ਫਿਜ਼ੀਕਲੀ ਸਾਡੇ ਕੇਸ 'ਚ ਆਉਣ ਵਾਲੇ ਦਿਨਾਂ 'ਚ ਪੈ ਜਾਏਗੀ ਜੀ।
ਕਿਉਂਕਿ ਸਰ, ਲਗਜ਼ਰੀ ਗੱਡੀਆਂ ਨੇ ਤਾਂ ਸਭ ਤੋਂ ਵੱਡੀ ਗੱਲ ਇਹ ਆ ਜਾਂਦੀ ਹੈ ਕਿ ਆਇਡੈਂਟੀਫਾਈ ਕਿਵੇਂ ਕਰਦੇ ਸੀ ਕਿ ਇਹਨਾਂ ਗੱਡੀਆਂ ਨੂੰ ਅ, ਮੋਹਰਾ ਬਣਾਉਣਾ, ਇਹਨਾਂ ਨੂੰ ਅ, ਇਹਨਾਂ ਨੰਬਰ ਪਲੇਟ ਚੇਂਜ ਕਰਨੀ ਹੈ, ਚਾਬੀ ਬਣਾਉਣੀ ਹੈ?
ਮੈਮ, ਜਿੱਦਾਂ ਤੁਸੀਂ ਦੇਖ ਸਕਦੇ ਹੋ ਦਸ ਮੋਟਰਸਾਈਕਲ ਕੇ ਟੀ ਐਮ ਹੀ ਨੇ ਜੀ। ਉਹ ਅੱਜ ਕੱਲ੍ਹ ਜਿੰਨੇ ਵੀ ਸਟੂਡੈਂਟਸ ਨੇ, ਯੰਗਸਟਰਸ ਆ, ਹੁਣ ਜਿੱਦਾਂ ਮੋਹਾਲੀ ਹੈ, ਹੱਬ ਹੈ ਸੈਂਟਰਸ ਦਾ, ਟਿਊਸ਼ਨ ਸੈਂਟਰਸ ਦਾ ਹੋਰ ਹੈ ਜਾਂ ਕਾਲਜਸ ਦਾ ਜੀ, ਆਪਣੇ ਅ, ਲਾਂਡਰਾਂ 'ਚ ਹੈ ਜਾਂ ਹੋਰ ਕਈ ਕਾਫੀ ਕਾਲਜਸ ਨੇ। ਸੋ ਇਹ ਜਦੋਂ ਇਕੱਠੇ ਮੈਮ ਆਪਣੀ ਮ- ਨਿੱਜੀ ਗੱਡੀ 'ਚ ਆਉਂਦੇ ਹੁੰਦੇ ਸੀਗੇ ਚਾਰ ਪੰਜ ਜਾਣੇ, ਤੇ ਇਹਨਾਂ ਨੇ ਆ ਕੇ ਜਿੱਥੇ ਮਾਰਕੀਟ ਜਾਂ ਜਿਹੜੀ ਦੇਖਣੀ ਹੈਪਨਿੰਗ ਪਲੇਸ ਹੈ ਵੀ ਜਿੱਥੇ ਇੱਦਾਂ ਦੀ ਵੈਰਾਈਟੀ ਸਾਨੂੰ ਮਿਲ ਸਕਦੀ ਹੈ, ਸੋ ਉੱਥੋਂ ਮੈਮ ਇਹ ਆਇਡੈਂਟੀਫਾਈ ਕਰਕੇ ਤੇ ਇਕੱਠੇ ਹੀ ਤਿੰਨ ਤਿੰਨ ਚਾਰ ਚਾਰ ਚੋਰੀ ਕਰਕੇ ਲੈ ਜਾਂਦੇ ਸੀਗੇ। ਬਾਅਦ ਜਿਹੜੇ ਆਇਡੈਂਟੀਕਲ ਜਿਹੜੇ ਵਹੀਕਲਸ ਹੁੰਦੇ ਸੀ, ਉਹਨਾਂ ਦੀ ਨੰਬਰ ਪਲੇਟਸ ਵਗੈਰਾ ਐਕਸਚੇਂਜ ਕਰਕੇ ਜੀ ਤੇ ਅੱਗੇ ਜਿਹੜੇ ਹੈਗੇ ਵੇਚ ਦਿੰਦੇ ਸੀਗੇ ਜੀ।
ਕੀ ਇਹ ਇਹਨਾਂ ਗੱਡੀਆਂ ਦਾ ਇਸਤੇਮਾਲ ਕਿਸੇ ਹੋਰ ਚੀਜ਼ਾਂ ਵੀ ਦੇ ਵਿਚਕਾਰ ਵੀ ਹੋਇਆ?
ਮੈਮ, ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ, ਪੁੱਛਗਿੱਛ ਚੱਲ ਰਹੀ ਹੈ। ਉਹ ਇਕੱਲੇ ਇਕੱਲੇ ਨੂੰ ਆਇਡੈਂਟੀਫਾਈ ਕਰਕੇ, ਕਿਉਂਕਿ ਕੁਛ ਇੱਦਾਂ ਦੇ ਮੋਟਰਸਾਈਕਲ ਨੇ ਜਿਹੜੇ ਅੱਗੇ ਵੀ ਇਹਨਾਂ ਨੇ ਵੇਚੇ ਹੋਏ ਨੇ, ਜੋ ਕਿ ਹਲੇ ਰਿਕਵਰ ਕਰਨੇ ਬਾਕੀ ਨੇ, ਉਹਨਾਂ ਦਾ ਕਿਵੇਂ ਡਿਸਪੋਜ਼ਲ ਹੋਵੇ ਜਾਂ ਹੋਰ ਕਿਹੜੇ ਕ੍ਰਾਈਮ 'ਚ ਉਹ ਯੂਜ਼ ਹੋ ਸਕਦੇ ਨੇ, ਉਹ ਸਾਨੂੰ ਉਮੀਦ ਹੈ ਵੀ ਅੱਗੇ ਨੇ ਇੰਟਰੋਗੇਸ਼ਨ ਖੁਲਾਸੇ ਹੋਣਗੇ ਜੀ।
ਇਹ ਜੇ ਮੁੰਡੇ ਨੇ ਸਾਰੇ ਇੱਥੇ ਦੇ ਹੀ ਰਹਿਣ ਵਾਲੇ ਨੇ, ਚੰਡੀਗੜ੍ਹ, ਖਰੜ, ਮੋਹਾਲੀ ਦੇ ਜਾਂ ਫਿਰ ਕਿਤੇ ਹੋਰ ਦੇ ਨੇ?
ਨਹੀਂ ਮੈਮ, ਇਹ ਮੋਸਟਲੀ ਆਪਣੇ ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਨੂੰ ਬਿਲੋਂਗ ਕਰਦੇ ਨੇ, ਖਮਾਣੋ ਏਰੀਆ ਨੂੰ। ਇੱਕ ਦੋ ਜਿਹੜੇ ਹੈਗੇ ਸਮਰਾਲਾ ਜਾਂ ਲੁਧਿਆਣਾ ਏਰੀਆ ਨੂੰ ਬਿਲੋਂਗ ਕਰਦੇ।
ਤੁਸੀਂ ਸੁਣਿਆ ਕਿ ਕਿਸ ਤਰ੍ਹਾਂ ਦੇ ਨਾਲ ਜੇ ਹੈ ਲਗਜ਼ਰੀ ਗੱਡੀਆਂ, ਯਾਨੀ ਕਿ ਸੰਤਾਲੀ ਦਸ ਸੰਤਾਲੀ ਵੱਡੀ ਗੱਡੀਆਂ ਜੇ ਹੈ, ਅ, ਬਾਈਕਾਂ ਜੇ ਹੈ ਉਹ ਬਰਾਮਦ ਕੀਤੀ ਗਈਆਂ ਹੈ। ਆਈਡੈ- ਸਭ ਤੋਂ ਵੱਡੀ ਗੱਲ ਹੈ ਕਿ ਲਗਜ਼ਰੀਆਂ ਗੱਡੀਆਂ ਨੂੰ ਨਿਸ਼ਾਨਾ ਬਣਾਉਂਦੇ ਸੀ, ਉਹਨਾਂ ਦੀ ਚਾਬੀਆਂ ਬਣਾਉਂਦੇ ਸੀ। ਸਭ ਤੋਂ ਵੱਡੀ ਗੱਲ ਇਹ ਹੈ ਕਿ ਆਇਡੈਂਟੀਫਾਈ ਕਰਨ ਤੋਂ ਬਾਅਦ ਜੇ ਹੈ ਉਹ ਅੱਗੇ ਜਾਲੀ ਨੰਬਰ ਪਲੇਟ ਲਗਾ ਕੇ ਵੇਚ ਦਿੰਦੇ ਸੀ। ਕੈਮਰਾਮੈਨ ਸੁਮਿਤ ਦੇ ਨਾਲ ਨੀਰੂ ਬਿਜਲਵਾਨ, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।